ਵੈਰੀ ਹੁਸ਼ਿਆਰ ਹੋਏ, ਸਿੰਘਾਂ ਨਾਲ ਫਤਿਹ ਆਖਰੀ ਸਾਂਝੀ ਕਰ ਬਾਰ ਹੋਏ। ਪੈ ਗਏ ਉਠ ਅੱਪੜ ਵਾਹੇ ਕੱਟ ਕੇ ਵਹੀਰਾਂ ਨੇ, ਮੁਗਲਾਂ ਦੇ ਮੂੰਹ ਪਵਾਂ ਦੇ ਯੋਧਿਆਂ ਦੇ ਤੀਰਾਂ ਨੇ, ਲੱਖਾਂ ਨਾਲ ਲੜਦੇ ਯੋਧੇ।
ਉਹ ਜੀਵਨ ਸਿੰਘ ਤਾਈਂ ਬਖਸ਼ ਕੇ ਕਲਗੀ ਤੇ ਤੋੜਾ ਜੀ, ਰਣ ਦੇ ਵਿੱਚ ਰੁਲਦਾ ਛੱਡ ਕੇ ਲਾਲਾਂ ਦਾ ਜੋੜਾ ਜੀ। ਪੈਦਲ ਪਾ ਦਿੱਤੇ ਚਾਲੇ ਹੇਠਾਂ ਨਾ ਘੋੜਾ ਜੀ, ਪਿੱਛੋਂ ਮਨ ਹੁਕਮ ਗੁਰੂ ਦਾ ਸਤਿਗੁਰ ਦੇ ਬੇਟਿਆਂ ਨੇ, ਪੂਰਾਂ ਦੇ ਪੂਰ ਖਪਾਤੇ ਯੋਧਿਆਂ ਰੰਗਰੇਟਿਆਂ ਨੇ, ਲੜਦੇ ਰਹੇ ਵੀਰ ਦਲਾਰੇ।
ਲੱਖਾਂ ਦੀ ਗਿਣਤੀ ਵੈਰੀ ਪੈਂਦੇ ਕਰ ਹੱਲੇ ਸੀ, ਰੰਗੇ ਇਸਲਾਮ ਚ ਗਾਜੀ ਪਾਉਂਦੇ ਤੁੜ ਥੱਲੇ ਸੀ। ਸਿੰਘਾਂ ਨੇ ਵਿੱਚ ਗੜੀ ਦੇ ਮੋਰਚੇ ਮੱਲੇ ਸੀ, ਖੂਨ ਦੇ ਨਾਲ ਕਈਆਂ ਦੀਆਂ ਲਿਖੀਆਂ ਤਕਦੀਰਾਂ ਨੇ, ਮੁਗਲਾਂ ਦੇ ਮੂੰਹ ਭਵਾਂ ਦੇ ਯੋਧਿਆਂ ਦੇ ਤੀਰਾਂ ਨੇ, ਲੱਖਾਂ ਨਾਲ ਲੜਦੇ ਯੋਧੇ।
ਉਹ ਮੱਚਦੀ ਹੈ ਲਾਟ ਸ਼ਮਾਂ ਦੀ ਸਰਦੇ ਪਰਵਾਨੇ ਕਈ, ਖੂਨ ਦੀ ਹੋਲੀ ਖੇਡਣ ਅਣਖੀ ਮਸਤਾਨੇ ਕਈ। ਆਏ ਸੀ ਬੰਨ ਕਰਾਂ ਤੋਂ ਗੁੱਟਾਂ ਦੇ ਗਾਨੇ ਕਈ, ਜਾਤੀ ਦੀ ਹੀਰ ਆਉਣੀ ਹੱਸ ਕੇ ਰੰਝੇਟਿਆਂ ਨੇ, ਪੂਰਾਂ ਦੇ ਪੂਰ ਖਪਾਤੇ ਯੋਧਿਆਂ ਰੰਗਰੇਟਿਆਂ ਨੇ, ਲੜਦੇ ਰਹੇ ਵੀਰ ਦਲਾਰੇ।
ਖਾਲੀ ਨਾ ਕੋਈ ਸਿੰਘਾਂ ਦਾ ਸੀ ਰਣ ਦੇ ਵਿੱਚ ਵਾਰ ਗਿਆ, ਇੱਕੋ ਹੀ ਤੀਰ ਕਈਆਂ ਦੇ ਸੀਨੇ ਚੋਂ ਪਾਰ ਗਿਆ। ਜੀਵਨ ਸਿੰਘ ਅਣਖੀ ਯੋਧਾ ਲੱਖਾਂ ਹੀ ਮਾਰ ਗਿਆ, ਲਈਆਂ ਨਾ ਸਾਰਾ ਰਣ ਵਿੱਚ ਵੀਰਾਂ ਦੀਆਂ ਵੀਰਾਂ ਨੇ, ਮੁਗਲਾਂ ਦੇ ਮੂੰਹ ਪਵਾਂ ਤੇ ਸਿੰਘਾਂ ਦੇ ਤੀਰਾਂ ਨੇ, ਲੱਖਾਂ ਨਾਲ ਲੜਦੇ ਯੋਧੇ।
ਉਹ ਢਾਲਾਂ ਤੇ ਤੇਗਾਂ ਵੱਜਣ ਰਣ ਦੇ ਵਿੱਚ ਖੜਕਣ ਜਾਂ, ਜਿਉਂ ਵਿੱਚ ਸਾਉਣ ਮਹੀਨੇ ਬੱਦਲ ਆ ਗੜਕਣ ਜਾਂ। ਢਾਲਾਂ ਤੇ ਤੇਗਾਂ ਵੱਜਣ ਰਣ ਦੇ ਵਿੱਚ ਖੜਕਣ ਓ, ਜਿਵੇਂ ਵਿੱਚ ਸਾਉਣ ਮਹੀਨੇ ਬੱਦਲ ਆ ਗੜਕਣ ਜੋ। ਜ਼ਖਮੀ ਕਲਾਂਗ ਪੰਛੀਆਂ ਪਾਣੀ ਬਿਨ ਤੜਫਣ ਜੋ, ਹੱਸ ਹੱਸ ਕੇ ਮੌਤ ਵਿਆਹ ਲਈ ਧਰਮੀ ਗਬਰੇਟਿਆਂ ਨੇ, ਪੂਰਾਂ ਦੇ ਪੂਰ ਖਪਾਤੇ ਯੋਧਿਆਂ ਰੰਗਰੇਟਿਆਂ ਨੇ, ਲੜਦੇ ਰਹੇ ਵੀਰ ਦਲਾਰੇ।
ਹਸ ਮੌਤ ਵਿਆਹ ਕੇ ਉਹ ਭੈਣਾਂ ਦੇ ਵੀਰੇ ਕਈ, ਹੋਣੀ ਨੂੰ ਕਰਨ ਮਖੌਲਾਂ ਉਹ ਮਾਵਾਂ ਦੇ ਹੀਰੇ ਕਈ। ਨਸ ਗਏ ਕਈ ਕੰਡ ਵਿਖਾ ਕੇ ਬੰਦੇ ਬੇਪੀਰੇ ਕਈ, ਮੁਗਲਾਂ ਦਾ ਮਾਣ ਤੋੜਿਆ ਯੋਧਿਆਂ ਬਲਬੀਰਾਂ ਨੇ, ਮੁਗਲਾਂ ਦੇ ਮੂੰਹ ਪਵਾ ਦੇ ਸਿੰਘਾਂ ਦੇ ਤੀਰਾਂ ਨੇ, ਲੱਖਾਂ ਨਾਲ ਲੜਦੇ ਯੋਧੇ।
ਉਹ ਮੁੱਕ ਗਏ ਨਰ ਤੀਰ ਸਿੰਘਾਂ ਤੋਂ, ਮੁੱਕ ਗਏ ਜਦ ਤੀਰ ਸਿੰਘਾਂ ਤੋਂ ਤੇਗਾਂ ਫੜ ਜੁੱਟ ਪਏ, ਬਣ ਕੇ ਤੇ ਨਾਰ ਜਰੀਲੇ ਬੈਰੀ ਤੇ ਟੁੱਟ ਪਏ। ਵਾਰ ਕੇ ਜਿੰਦ ਦੇਸ਼ ਤੋਂ ਜ਼ੁਲਮੀ ਜੜ ਪੁੱਟ ਗਏ। ਜੋਗਾ ਸਿੰਘ ਫਤਿਹ ਬਲਾਤੀ ਤੇਗਾ ਸੰਗ ਲੇਟਾਂ ਨੇ, ਪੂਰਾਂ ਦੇ ਪੂਰ ਖਪਾਤੇ ਯੋਧਿਆਂ ਰੰਘਰੇਟਾਂ ਨੇ, ਲੜਦੇ ਰਹੇ ਵੀਰ ਦੁਲਾਰੇ।
ਇੱਕ ਵਾਰੀ ਬਈ ਅੱਜ ਦੇ ਦਿਨ ਦੇ ਤੇ ਨੌ ਪੋਹ ਦੇ ਸਾਰੇ ਸ਼ਹੀਦਾਂ ਦੀ ਕਮਾਈ ਦਾ ਧਿਆਨ ਧਰ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ, ਕਿਉਂਕਿ ਸ਼ਹੀਦਾਂ ਦਾ ਜੋੜ ਮੇਲਾ ਮਨਾਇਆ ਜਾ ਰਿਹਾ। ਵੀਰ ਗੁਰਦੀਪ ਸਿੰਘ ਜੀ ਦੁਬਈ ਵਾਲੇ ਕੋਟ।